ਵਿਚੋਲੇ ਨੇ ਰੱਖਿਆ ਐਡਾ ਓਹਲਾ, ਪਰ ਵਰਮਾਲਾ ਪਾਉਣ ਲੱਗੇ ਕੁੜੀ ਦੇਖ ਕੇ ਹੋ ਗਈ ਹੈਰਾਨ, ਬੇਹੋਸ਼ ਹੋ ਕੇ ਡਿੱਗੀ ਥੱਲੇ। ਦੋਸਤੋ, ਅਕਸਰ ਹੀ ਦੋ ਪਰਿਵਾਰਾਂ ਨੂੰ ਜੋੜਨ ਵਾਲੇ ਨੂੰ ਵਿਚੋਲਾ ਕਿਹਾ ਜਾਂਦਾ ਏ, ਪਰ ਕਦੇ-ਕਦੇ ਇਹ ਵਿਚੋਲਾ ਵਿੱਚ ਓਹਲਾ ਵੀ ਰੱਖ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦੀ ਜਦੋਂ ਵਰਮਾਲਾ ਹੁੰਦੀ ਹੈ ਤਾਂ ਕੁੜੀ ਮੁੰਡੇ ਨੂੰ ਦੇਖ ਕੇ ਬੇਹੋਸ਼ ਹੋ ਕੇ ਥੱਲੇ ਡਿੱਗ ਜਾਂਦੀ ਏ। ਦਰਅਸਲ ਕੁੜੀ ਵਾਲਿਆਂ ਦਾ ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਸੀ ਅਤੇ ਵਿਚੋਲੇ ਨੇ ਇਹਨਾਂ ਦੀ ਕੁੜੀ ਦਾ ਰਿਸ਼ਤਾ ਇੱਕ ਹੈਂਡੀਕੈਪਟ ਮੁੰਡੇ ਨਾਲ ਕਰਵਾ ਦਿੱਤਾ, ਜਿਸ ਨੂੰ ਕਿ ਬਚਪਨ ਤੋਂ ਹੀ ਪੋਲੀਓ ਸੀ। ਪਰ ਵਿਚੋਲੇ ਨੇ ਕੁੜੀ ਵਾਲਿਆਂ ਨੂੰ ਮੁੰਡੇ ਦੀ ਸਿਰਫ ਫੋਟੋ ਦਿਖਾ ਕੇ ਹੀ ਆਪਣੀਆਂ ਗੱਲਾਂ ਵਿੱਚ ਲੈ ਲਿਆ ਅਤੇ ਕਹਿੰਦਾ ਕਿ ਮੁੰਡੇ ਦਾ ਘਰ ਪਰਿਵਾਰ ਵਧੀਆ ਏ, ਕੋਈ ਮੰਗ ਵੀ ਨਹੀਂ, ਜੇ ਕਹੋ ਤਾਂ ਵਿਆਹ ਦਾ ਖਰਚਾ ਵੀ ਮੁੰਡੇ ਵਾਲੇ ਕਰ ਦੇਣਗੇ। ਵਿਚੋਲੇ ਦੀਆਂ ਗੱਲਾਂ ਵਿੱਚ ਆ ਕੇ ਕੁੜੀ ਵਾਲਿਆਂ ਨੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਅਤੇ ਵਿਆਹ ਰੱਖ ਦਿੱਤਾ। ਪਰ ਜਿਸ ਦਿਨ ਵਿਆਹ ਸੀ ਤਾਂ ਸ਼ਗਨਾਂ ਤੇ ਕੁੜੀ ਅਤੇ ਉਸਦੇ ਪਰਿਵਾਰ ਨੂੰ ਪਤਾ ਲੱਗਾ ਕਿ ਮੁੰਡੇ ਨੂੰ ਤਾਂ ਪੋਲੀਓ ਏ ਅਤੇ ਮੁੰਡੇ ਨੂੰ ਲੰਗ ਮਾਰਦਾ ਦੇਖ ਕੇ ਕੁੜੀ ਸਟੇਜ ਤੇ ਹੀ ਬੇਹੋਸ਼ ਹੋ ਕੇ ਡਿੱਗ ਗਈ। ਜਿਸ ਤੋਂ ਬਾਅਦ ਕੁੜੀ ਵਾਲਿਆਂ ਨੇ ਵਿਚੋਲੇ ਨੂੰ ਕਿਹਾ ਕਿ ਤੂੰ ਸਾਡੇ ਨਾਲ ਧੋਖਾ ਕੀਤਾ ਏ, ਜੇ ਪਹਿਲਾਂ ਦੱਸ ਦਿੰਦਾ ਕਿ ਮੁੰਡਾ ਲੰਗ ਮਾਰਦਾ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ, ਪਰ ਹੁਣ ਅਸੀਂ ਇਹ ਰਿਸ਼ਤਾ ਨਹੀਂ ਕਰਨਾ, ਪਤਾ ਨਹੀਂ ਹੋਰ ਕਿੰਨਾ ਝੂਠ ਨਿਕਲੇਗਾ। ਜਿਸ ਤੋਂ ਬਾਅਦ ਕੁੜੀ ਹਸਪਤਾਲ ਅਤੇ ਮੁੰਡਾ ਖਾਲੀ ਹੱਥ ਆਪਣੇ ਘਰ ਮੁੜ ਗਿਆ। ਸੋ ਤੁਹਾਨੂੰ ਇਸ ਵਿੱਚ ਕਿਸ ਦੀ ਗਲਤੀ ਲੱਗਦੀ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।